ਇੱਕ ਮੈਂ ਤੇਲ ਦੀ ਵੀਡੀਓ ਪਾਈ ਸੀ ਅੱਜ ਤੋਂ 5-6 ਦਿਨ ਪਹਿਲਾਂ। ਵੀਡੀਓ ਦੇਖ ਕੇ ਮਤਲਬ ਇੰਨੇ ਕੁ ਲੋਕਾਂ ਨੇ ਫੋਟੋਆਂ ਭੇਜੀਆਂ, ਕਿਸੇ ਦੇ ਸਿਰ ਦੇ ਵਾਲ ਉੱਡੇ ਹੋਏ ਨੇ, ਕਿਸੇ ਦਾ ਕੁਛ, ਮਤਲਬ ਕਿਸੇ ਦਾ ਗੰਜਾ ਸਿਰ। ਮਤਲਬ ਯਾਰ 150 ਰੁਪਏ ਦੀ ਚੀਜ਼ ਹੈ ਇਹ। ਮੈਨੂੰ ਰਿਜ਼ਲਟ ਵਧੀਆ ਮਿਲਿਆ ਤਾਂ ਮੈਂ ਤੁਹਾਨੂੰ ਦੱਸਤੀ। 150 ਦੇ ਪਿੱਛੇ ਮੇਰੀ ਜਾਨ ਲੈ ਲਈ ਲੋਕਾਂ ਨੇ ਯਾਰ, ਵੀ ਸਾਡੀ ਗਰੰਟੀ ਲੈਣਾ, ਸਾਡੀ ਆਹ ਕਰਨਾ, ਉਹ ਕਰਨਾ। ਇਵਨ ਸੁਪਨਿਆਂ 'ਚ ਵੀ ਆ ਕੇ ਡਰਾਉਣ ਲੱਗ ਗਏ। ਸੁਪਨਿਆਂ 'ਚ ਐਵੇਂ ਲੱਗਦਾ ਯਾਰ ਆਹ ਗੰਜਾ ਆ ਗਿਆ, ਉਹ ਗੰਜਾ ਆ ਗਿਆ। ਇੱਕ ਸਾਰਿਆਂ ਦੇ ਸਿਰ ਇੱਕੋ ਜਿਹੇ ਲੱਗਦੇ ਨੇ। ਉਹ ਬਾਈ ਬਣ ਕੇ ਆਹ ਤੇਲ ਆ, ਲੈਣਾ ਲੈ ਲਓ, ਨਹੀਂ ਲੈਣਾ ਨਾ ਲਓ, ਵਰਤ ਲਓ ਯਾਰ, ਇਸਤੇਮਾਲ ਕਰ ਲਓ। ਇੱਕ ਸੀਸੀ ਲੈ ਕੇ ਵਰਤ ਕੇ ਇਸਤੇਮਾਲ ਕਰਕੇ ਦੇਖ ਲਓ, ਜੇ ਰਿਜ਼ਲਟ ਆ ਗਿਆ ਤਾਂ ਠੀਕ ਹੈ, ਨਹੀਂ ਚੱਕ ਕੇ ਪਰਾਂ ਮਾਰਿਓ। ਸਹੁੰ ਲੱਗੇ ਯਾਰ, ਲੋਕਾਂ ਦਾ ਸਵਾਦ ਜ਼ਿਆਦਾ ਲੈਂਦੇ ਨੇ, ਲੈਂਦਾ ਕੋਈ ਹੈ ਨਹੀਂਗਾ। ਘੱਟੋ ਘੱਟ ਮੈਨੂੰ ਲੱਗਦਾ ਜ਼ਿਆਦਾ ਨਹੀਂ 5-6 ਹਜ਼ਾਰ ਫੋਟੋ ਆ ਗਈ ਮੇਰੇ ਕੋਲ ਇੱਕਦਮ ਵੀਡੀਓ ਵਾਇਰਲ ਹੋਣ ਤੋਂ ਬਾਅਦ, ਪਰ ਲੈਣ ਵਾਲੇ ਸਿਰਫ 10 ਜਾਣੇ। ਸਵਾਦ ਨਾ ਲਿਆ ਕਰੋ ਯਾਰ, ਜੇ ਲੈਣਾ ਹੁੰਦਾ ਆ ਕੇ ਲੈ ਜਾਇਆ ਕਰੋ, ਐਵੇਂ ਫੋਟੋ ਹੀ ਨਾ ਭੇਜੀ ਜਾਇਆ ਕਰੋ।